ਪੰਜਾਬ ਦੇ ਸ਼ਸਤਰ ਜਿਹੜੇ ਉਹ ਚਲਾਉਣਾ, ਜਦੋਂ ਗੁਰੂ ਸਾਹਿਬ ਜੀ ਸ਼ਸਤਰਾਂ ਦਾ ਅਭਿਆਸ ਕਿਰਿਆ ਕਰ ਸਕਦੇ ਆ, ਹੋਰ ਨਹੀਂ ਕੋਈ ਕਰ ਸਕਦਾ ਹੈ। ਦੁਨੀਆ ਦੇ ਵਿੱਚ ਬੜੇ ਤੀਰਾਂ ਦੇ ਤੀਰ ਅੰਦਾਜ਼ੀ ਦੇ ਤੀਰ ਅੰਦਾਜ਼ੀ ਦਾ ਵੱਡਾ ਵਿਜੇਤਾ ਮੰਨਿਆ ਜਾਂਦਾ ਸੀ। ਤੀਰ ਅੰਦਾਜ਼ੀ ਤੋਂ ਬਾਅਦ ਸੀਗਾ ਤੇ ਉਹ ਸਾਧ ਸੰਗਤ ਜੀ ਅਰਜਨ ਨੂੰ ਵੀ ਨੇੜੇ ਨਹੀਂ ਸੀ ਲੱਗਣ ਦਿੰਦਾ, ਪਰ ਉਹਦਾ ਜਿਹੜਾ ਧੋਖੇ ਦੇ ਨਾਲ ਉਹਦਾ ਅੰਗੂਠਾ ਪੜਵਾ ਲਿਆ ਸੀਗਾ। ਪ੍ਰਸੰਗ ਆਉਂਦਾ ਉਹ ਮਹਾਂਭਾਰਤ ਦੇ ਵਿੱਚ ਵੀ ਵੱਡੇ ਵੱਡੇ ਤੀਰ ਅੰਦਾਜ਼ੀਆਂ ਦੇ ਪ੍ਰਸੰਗ ਆਉਂਦੇ, ਪਰ ਕਹਿੰਦੇ ਵੀ ਗੁਰੂ ਸਾਹਿਬ ਮਹਾਰਾਜ
ਲਿਓ ਜਮ ਵੈਰ ਭੰਗ।
ਵੀ ਗੁਰੂ ਜੀ ਦੇ ਬਾਣ ਜਿਹੜੇ ਹਨ ਉਹ ਵਿਖਾਈ ਹੋਈ ਨਹੀਂ ਦਿੰਦੇ। ਜਦੋਂ ਤੀਰ ਦੇ ਵਿੱਚ ਚੱਲਦੇ ਆ ਨਾ, ਤੀਰ ਕਮਾਨ ਚੋਂ ਨਿਕਲਦੇ ਹੈ, ਤਾਂ ਅੱਖਾਂ ਦੇ ਅੱਗੋਂ ਦੀ ਕਦੋਂ ਲੰਘ ਜਾਂਦੇ ਨੇ ਪਤਾ ਹੀ ਨਹੀਂ ਚੱਲਦਾ।
ਸਨਾਵੈ ਕੋਏ ਸੋਏ।
ਜਿੱਥੇ ਕਿਤੇ ਵੀ ਸਾਰੇ ਦੇ ਵਿੱਚ ਜਾ ਜਾ ਕੇ ਵਿਚਰਨਾ ਕਰਦੇ ਹਨ।
ਕਬਹੂ ਬਲੀ ਤੁਰੰਗ ਹੋਵੈ।
ਕਦੇ ਗੁਰੂ ਪਾਤਸ਼ਾਹ ਜਿਹੜਾ ਗੁਰੂ ਜੀ ਦੇ ਕੋਲ ਨੌਕਰੀ ਕਰਨੀ ਚਾਹੁੰਦਾ, ਉਹ ਤਨਖਾਹ ਪੂਰੀ ਮਿਲਦੀ ਹੈ।
ਘਰ ਘਰ ਦੇ ਕੁਟੰਬ ਕੁਆਏ।
ਔਰ ਬੜੇ ਹੀ ਲੋਕ ਸਾਧ ਸੰਗ ਆਪਣੇ ਪਰਿਵਾਰਾਂ ਨੂੰ ਲੈ ਕੇ ਆਉਂਦੇ। ਦੇ ਵਿੱਚ ਭੇਟਾਵਾਂ ਆਪੋ ਆਪਣੀਆਂ ਜਥਾ ਸ਼ਕਤ ਅਨੁਸਾਰ ਜੋ ਲਿਆਉਂਦੇ, ਉਹ ਅਰਪਣਾ ਕਰਦੇ ਹਨ।
ਜਸ ਜਸ ਧਰੈ ਕਾਮ ਨ ਆਵੈ।
ਜਿਵੇਂ ਜਿਵੇਂ ਭਾਈ ਉਹਨਾਂ ਦੀ ਕੋਈ ਕਾਮਨਾ ਹੁੰਦੀ ਹੈ,
ਦਰਸ਼ਨ ਕਰੈ ਸਕਲ ਸੋ ਪਾਵੈ।
ਉਹ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ।